ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਅਕਾਲੀ ਦਲ ਦੇ ਸਾਬਕਾ ਮੰਤਰੀ ਬਲਦੇਵ ਸਿੰਘ ਮਾਨ ਦੀ ਘਰ ਵਾਪਸੀ ਹੋ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬਲਦੇਵ ਸਿੰਘ ਮਾਨ ਦੇ ਘਰ ਸੂਲਰ ਘਰਾਟ ਵਿਖੇ ਪਹੁੰਚ ਕੇ ਬਲਦੇਵ ਸਿੰਘ ਮਾਨ ਨੂੰ ਅਕਾਲੀ ਦਲ ਵਿੱਚ ਸ਼ਾਮਿਲ ਕੀਤਾ ਹੈ। ਸੁਖਬੀਰ ਬਾਦਲ ਨੇ ਬਲਦੇਵ ਸਿੰਘ ਮਾਨ ਨੂੰ ਪਾਰਟੀ ਵਿੱਚ ਸ਼ਾਮਿਲ ਕਰਨ ਉਪਰੰਤ ਕਿਹਾ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਅਤੇ ਪੰਥ ਨੂੰ ਕੋਈ ਨਹੀਂ ਬਚਾ ਸਕਦਾ। ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੀ ਇੱਕਮਾਤਰ ਖੇਤਰੀ ਪਾਰਟੀ ਹੈ ਜੋ ਪੰਜਾਬ, ਪੰਜਾਬੀਅਤ ਅਤੇ ਪੰਥ ਬਾਰੇ ਸੋਚਦੀ ਹੈ। ਪੰਜਾਬ ਨੂੰ ਹਰ ਤਰ੍ਹਾਂ ਦੀ ਕੰਗਾਲੀ ਤੋਂ ਬਚਾਉਣ ਲਈ ਅਤੇ ਹਾਲਾਤ ਸੁਖਾਵੇਂ ਬਣਾਉਣ ਲਈ ਅਕਾਲੀ ਦਲ ਦੀ ਤਾਕਤ ਵਿੱਚ ਆਉਣਾ ਜ਼ਰੂਰੀ ਹੈ।
ਜਾਂ ਕਾਂਗਰਸ ਨਾਲ ਕੋਈ ਗਠਬੰਧਨ?
ਹਲੇ ਤਾਂ ਅਕਾਲੀ ਦਲ ਸਭ ਤੋਂ ਵੱਡੀ ਸਾਡੇ ਵਾਸਤੇ ਜਿਹੜਾ ਮਿਸ਼ਨ ਹੈ, ਇੱਕ ਨੰਬਰ ਦਾ ਮਿਸ਼ਨ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਖਾਸ ਕਰਕੇ ਜਿਹੜੇ ਜ਼ਮੀਨਾਂ ਤੇ ਹਮਲਾ ਹੁੰਦਾ ਹੈ, ਕੀਤਾ ਇਹਨਾਂ ਨੇ ਝਾੜੂ ਵਾਲੇ ਨੇ। ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਹਾਂ, ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ।
ਕਾਂਗਰਸ, ਭਾਜਪਾ ਅਤੇ ਝਾੜੂ ਵਾਲੇ ਪੰਜਾਬ ਉੱਤੇ ਸਿਰਫ ਰਾਜ ਕਰਨ ਅਤੇ ਪੰਜਾਬ ਨੂੰ ਲੁੱਟਣ ਆਏ ਹਨ ਅਤੇ ਲੁੱਟ ਕੇ ਵਾਪਸ ਚਲੇ ਜਾਣਗੇ, ਪਰ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਜੋ ਹਮੇਸ਼ਾ ਲੋਕਾਂ ਦੇ ਵਿੱਚ ਰਹੇਗੀ। ਸੰਗਰੂਰ ਦੇ ਲੋਕ ਇਨਕਲਾਬੀ ਲੋਕ ਹਨ। ਜਦੋਂ ਵੀ ਕੋਈ ਬਦਲਾਅ ਜਾਂ ਕ੍ਰਾਂਤੀ ਆਈ ਹੈ ਤਾਂ ਸੰਗਰੂਰ ਜ਼ਿਲ੍ਹੇ ਦਾ ਵੱਡਾ ਯੋਗਦਾਨ ਰਿਹਾ ਹੈ। ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਅੱਜ ਤੋਂ ਸ਼ੁਰੂਆਤ ਹੋ ਗਈ ਹੈ।
ਕਾਂਗਰਸ ਨੇ ਧੱਕੇ ਨਾਲ ਪਾਣੀ ਦੇਤਾ, ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ, ਜਿਹੜੇ ਮੁਲਕ ਵਿੱਚੋਂ ਦਰਿਆ ਟੱਪਦੇ ਹੈ, ਪਾਣੀ ਦਾ ਹੱਕ ਉਹਨਾਂ ਦਾ ਹੀ ਹੈ। ਪਰ ਨਹੀਂ, ਉਦੋਂ ਉਹਨਾਂ ਨੇ ਕਾਂਗਰਸ ਨੂੰ ਦਿੱਤਾ। ਉਹਦੇ ਬਾਅਦ ਫਿਰ ਤੋਂ SYL ਨਹਿਰ, ਬਾਕੀ ਪਾਣੀ ਸੀ ਦੇਣ ਲੱਗੇ, ਉਹ ਤਾਂ ਅਕਾਲੀ ਦਲ ਨੇ ਬਚਾ ਲਿਆ। ਤੁਹਾਡੀ ਅੱਜ ਸਾਰੇ ਬੈਠੇ ਹੋ ਤੁਸੀਂ, ਤੁਸੀਂ ਘਰੇ ਚਲੇ ਜਾਓ, ਤੁਹਾਡੇ ਕੋਲੇ ਟਿਊਬਵੈੱਲ ਕਨੈਕਸ਼ਨ ਹੈ, ਦੇਣ ਵਾਲਾ ਬਾਪੂ ਬਾਦਲ। ਜੇ ਤੁਹਾਡੇ ਉਹਦੇ ਬਿਜਲੀ ਮੁਫਤ ਆ ਰਹੀ ਹੈ, ਅਕਾਲੀ ਦਲ ਤੇ ਬਾਪੂ ਬਾਦਲ ਦੀ। ਜੇ ਤੁਹਾਡੀ ਮੰਡੀਆਂ ਅਕਾਲੀ ਦਲ ਦੀਆਂ, ਜੇ ਟਰੈਕਟਰਾਂ ਦਾ ਟੈਕਸ ਮਾਫ ਹੋਇਆ, ਅਕਾਲੀ ਦਲ ਦਾ ਹੈ। ਜੇ ਲਿੰਕ ਰੋਡਾਂ ਬਣੀਆਂ, ਅਕਾਲੀ ਦਲ ਨੇ ਹੈ। ਜੇ ਗਰੀਬ
ਦਿੜਬਾ ਤੋਂ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ, Punjabi Jagran.